6 ਮਹੀਨੇ ਲਈ ਬੈਂਡ ਆ ਇਹ, ਕਿਉਂਕਿ ਜਦੋਂ ਇੱਥੇ ਪਹਿਲਾਂ ਸਵਾਰੀ ਐਵੇਂ ਕਰਦਾ ਹੁੰਦਾ ਭੋਗਵਾੜ ਵਾਲਾ। ਦੇਖ ਲਓ, ਜੇ ਕਿਸੇ ਨੇ ਆਪਣੇ ਗੁਰਦਿਆਂ ਦਾ ਜਾਂ ਅੰਤੜੀਆਂ ਦਾ ਆਪਰੇਸ਼ਨ ਕਰਾਉਣਾ ਇਹਦੇ ਤੇ ਬਹਿ ਕੇ। ਭਲਵਾਨ ਜੀ, ਇੱਕ ਵਾਰੀ ਤੁਸੀਂ ਬੈਠੇ, ਜੇ ਸਿਰੇ ਤੱਕ ਚਲੇ ਗਏ, ਕਾਲੇ ਜੋਧਾ ਮਨੀਂਦਾ ਵਾਲੇ ਵੱਲੋਂ 500 ਰੁਪਈਆ, 1000, 1500, 2100 ਜਗਪ੍ਰੀਤ ਵੱਲੋਂ।
ਹੌਲੀ ਹੌਲੀ ਲਈ।
10,000 ਵੀ ਮਾੜਾ। ਹੈਂ? 10,000 ਵੀ ਮਾੜਾ।
ਜੇ ਤੂੰ ਉੱਥੇ ਸਿਰੇ ਤੱਕ ਚਲੇ ਗਿਆ, ਕਿਉਂਕਿ ਸਾਰੇ ਕਾਸੇ ਦਾ ਹੀ ਇਹਦਾ ਆਪਰੇਸ਼ਨ ਹੈ। DMC ਵਾਲੇ ਨੇ ਵੀ ਕਹਿਣਾ ਵੀ ਇਹੋ ਜਿਹਾ ਬੰਦਾ ਤਾਂ ਮਸਾਂ ਆਇਆ ਜਿਹੜਾ ਕੱਲਾ ਕੱਲਾ ਅੰਗ ਪਾਰ ਕਰਕੇ ਦੇਖਣਗੇ ਇਹਦਾ। ਘੋੜਾ ਰਾਜਵੀਰ ਦਾ। ਹਾਂਜੀ, ਅਲਫਾਜ਼ ਦਾ। ਤੁਸੀਂ ਕਿਹਦੇ ਹੋ? ਹਾਂ, ਅਸੀਂ ਆਹ ਅਕਾਲ ਪੁਰਖ ਦੇ। ਇੱਕ ਵਾਰੀ ਬਾਬਿਆਂ ਦੇ ਨਾਂ ਤੇ ਜੈਕਾਰਾ ਛੱਡ ਦਿਓ। ਸਤਿ ਸ੍ਰੀ ਅਕਾਲ। ਕਿਹੜਾ ਖੜਾ ਹੋ ਕੇ ਆਇਓ ਬਾਬਾ ਜੀ, ਤੁਹਾਨੂੰ ਵੀ PGI ਪਹੁੰਚਾਵਾਂ ਮੈਂ।
ਜਿਹੜਾ ਨਾਂ ਲਿਖਾਇਆ ਵਿੱਕੀ ਕੋਲੇ।
ਮੈਂ ਨਾਂ ਤਾਂ ਤੁਹਾਡਾ ਪ੍ਰਮਾਤਮਾ ਕੋਲੇ ਲਿਖਿਆ ਪਿਆ। ਆ ਗਿਆ ਬਾਈ, ਖੱਚਰ ਬਾਈ ਜੀ, ਬੱਜਿਓ, ਬੱਜਿਓ, ਤੰਬੂ ਤੰਬੂ ਆਉਂਦਾ, ਬੱਜਿਓ ਬਾਈ ਜੀ, ਬੱਜਿਓ। ਪਰਜਾ ਪੁੱਤ, ਇੰਨਾ ਜਗਰਾਵਾਂ ਵਾਲੇ ਭੱਠੇ ਤੋਂ 3 ਸਾਲ ਨਹੀਂ ਕੁੱਟਣਾ ਸੀ, ਜਿੰਨਾ ਕੋਲ। ਆਹਾ ਹਾ, ਆਹਾ ਹਾ, ਕਿਆ ਬਾਤ ਆ। ਹੱਲਾ ਗੁੱਲਾ ਤਾੜੀਆਂ ਤੂੜੀਆਂ ਮਾਰ ਦਿਓ ਫਿਰ। ਦੇਖ ਲੈ ਰਸ ਭਰੇ ਨੂੰ ਕਿਵੇਂ ਖੁਸ਼ ਹੋਏ ਆ ਸਾਰੇ, ਕਿਉਂਕਿ ਬੇੜਾ ਜੱਗਿਆ ਉਹ ਆ। ਹੱਥ ਆ ਪੈ ਕੇ ਆ ਜਾ ਉੱਤੇ। ਰੰਗ ਮੇਰਾ ਘੋੜਾ ਬਾਬਾ, ਬੱਜਿਆ, ਬੱਜਿਆ, ਬਾਈ ਬੱਜਿਆ, ਮੂਹਰੇ ਪੰਜ ਚਾਰ ਬੰਦੇ ਹੈ ਨਹੀਂ, ਮੂਹਰੇ ਪੰਜ ਚਾਰ ਬੰਦੇ ਹੈ ਨਹੀਂ। ਕੌਂਸਲਰ ਸਾਹਿਬ, ਹਾਏ, ਹਾਏ, ਹਾਏ। ਉਹ ਮਗਰ ਲੜਾ ਗਿਆ, ਉਹ ਬਾਈ ਜੀ, ਬੱਜਿਆ, ਉਹ ਬੱਜਿਆ, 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 ਬੱਜਿਆ। ਮੈਨੂੰ ਲੱਗਦਾ ਬੱਸ ਕਰੀਏ, ਹੱਲਾ ਗੁੱਲਾ ਹੋ ਕੇ ਜਾਊਗਾ। ਹੁਣ ਬੱਸ ਹੀ ਕਰੀਏ। ਉਹ 500 ਲੈ ਕੇ ਜਾ।
ਮੈਂ ਕਿਹਾ 500 ਦਾ ਕਿਲੋ ਛੋਲੇ ਖਾਂਦਾ, 1100 ਰੱਖ ਤੇ।
ਮੈਨੂੰ ਪਤਾ ਸੀ, ਤਾਂ ਹੀ ਉੱਥੇ ਅੜਿਆ ਹੋਇਆ ਸੀਗਾ। ਚੱਲ ਦੇ ਦੇ 1100 ਹੀ ਦੇ ਦੇ। ਮੈਂ ਹੋ ਗਿਆ, ਹੋ ਗਿਆ। ਇੱਕ ਜੈਕਾਰਾ ਛੱਡ ਦੇ, ਛੋਲਿਆਂ ਦੇ ਨਾਂ ਤੇ ਆ, ਆਪ ਨਾ ਕੁਝ ਖਾ ਜੀ। ਸ਼ੈਰੀ ਭੰਡੇਰ ਵਾਲਿਆ ਤੇ ਸੁਲਤਾਨ ਆ, ਤੇ ਉੱਤੇ ਵੀ ਸੁਲਤਾਨ ਬੈਠਾ ਮੈਨੂੰ ਲੱਗਦਾ। ਲਾਡ ਗਾਹਾਂ ਕੋਈ ਸ਼ੂਟਿੰਗ ਲੱਗਦੀ ਨਹੀਂ ਤੇਰੀ। ਲਾਡ, ਕੋਈ ਸ਼ੂਟਿੰਗ ਹੈ ਨਹੀਂ ਗਾਹਾਂ। 6 ਮਹੀਨੇ ਲਈ ਬੈਂਡ ਆ ਇਹ, ਕਿਉਂਕਿ ਜਦੋਂ ਇੱਥੇ ਪਹਿਲਾਂ ਸਵਾਰੀ ਐਵੇਂ ਕਰਦਾ ਹੁੰਦਾ ਸੀ, ਇਹ ਗੁਰਪ੍ਰੀਤ ਲਾਡ ਆ, ਫਿਲਮਾਂ 'ਚ ਕਈਆਂ 'ਚ ਆਇਆ। ਜਦੋਂ ਬਾਈ ਜੀ ਟ੍ਰੈਂਡ ਚੱਲਿਆ ਸੀ ਨਾ ਕੁੰਡੀਆਂ ਮੁੱਛਾਂ ਦਾ, ਫਿਰ ਇਹ ਤੋਂ ਗੱਲ ਸ਼ੁਰੂ ਹੋਈ ਸੀ। ਮੈਂ ਊਈਂ ਨਹੀਂ ਕਹਿੰਦਾ, ਸੱਚੀ ਮੁੱਚੀ ਗੱਲ ਆ, ਸੱਚੀ ਗੱਲ ਆ ਨਾ। ਤੇ ਇਧਰੋਂ ਮੂਹਰੇ ਅਰਸ਼ ਆਉਂਦਾ ਕਾਲੇ ਦਾ ਕੁੰਡੀਆਂ ਮੁੱਛਾਂ ਵਾਲਾ।
ਅਰਸ਼ ਆ ਜਾ, ਸਵੇਰੇ ਤੇਰੀ ਚਾਹ ਪਵਾਈ ਦਾ ਮੁੱਲ ਮੋੜ ਦਿੰਦਾ ਮੈਂ। ਨਹੀਂ ਬਾਪੂ ਦਾ ਤਾਂ ਦੇ ਰਹਿਣ ਦੇ ਗੇੜਾ ਇੱਕ। ਇਹ ਬਾਈ ਜੀ ਜਿਹੜਾ ਘੋੜਾ ਜਿੱਤਿਆ ਹੋਇਆ ਉਹ ਆ ਇਹ ਸੁਲਤਾਨ ਲੋਪੋ ਗਵਾੜ ਵਾਲਾ। ਦੇਖ ਲਓ ਜੇ ਕਿਸੇ ਨੇ ਆਪਣੇ ਗੁਰਦਿਆਂ ਦਾ ਜਾਂ ਅੰਤੜੀਆਂ ਦਾ ਆਪਰੇਸ਼ਨ ਕਰਾਉਣਾ ਇਹਦੇ ਤੇ ਬਹਿ ਕੇ। ਭਲਵਾਨ ਜੀ, ਇੱਕ ਵਾਰੀ ਤੁਸੀਂ ਬੈਠੇ ਜੇ ਸਿਰੇ ਤੱਕ ਚਲੇ ਗਏ, ਕਾਲੇ ਜੋਧਾ ਮਨੀਲਾ ਵਾਲੇ ਵੱਲੋਂ 500 ਰੁਪਈਆ, 1000, 1500, 2100 ਜਗਪ੍ਰੀਤ ਵੱਲੋਂ।
ਹੌਲੀ ਹੌਲੀ ਲਈ।
10,000 ਵੀ ਮਾੜਾ, 10,000 ਵੀ ਮਾੜਾ।
ਜੇ ਤੂੰ ਉੱਥੇ ਸਿਰੇ ਤੱਕ ਚਲੇ ਗਿਆ, ਕਿਉਂਕਿ ਸਾਰੇ ਕਾਸੇ ਦਾ ਹੀ ਇਹਦਾ ਆਪਰੇਸ਼ਨ। ਡੀਐਮਸੀ ਵਾਲੇ ਨੇ ਵੀ ਕਹਿਣਾ ਵੀ ਇਹੋ ਜਿਹਾ ਬੰਦਾ ਤਾਂ ਮਸਾਂ ਆਇਆ ਜਿਹੜਾ ਕੱਲਾ ਕੱਲਾ ਅੰਗ ਪਾਰ ਕਰਕੇ ਦੇਖਣਗੇ ਇਹਦਾ। ਜਿਉਂਦਾ ਰਹਿ ਵੀਰੇ। ਬਾਈ ਗੋਗੀ ਲੋਪੋ ਗਵਾੜ ਵੀਰੋ ਚੈਂਪੀਅਨ ਸੀ ਤੇ ਚੈਂਪੀਅਨ ਹੈ। ਲਾ ਗੁਰੂ ਦੀਆਂ ਲਾਡਲੀਆਂ ਫੌਜਾਂ। ਤੇ ਜੱਸੀ ਵੀਰ ਨੇ, ਨੰਗਲ ਵਾਲੇ ਨੇ, ਬਾਬਾ ਜੋਗਿੰਦਰ ਸਿੰਘ ਉਹਨਾਂ ਨੂੰ ਪਿਆਰ ਦਿੱਤਾ ਸੀ ਆਹ ਘੋੜਾ। ਇਹ ਜੱਗੇ ਕਿਹੜੇ ਦਾ ਬੱਚਾ ਵਾ? ਬਾਬਾ ਆ ਗਿਆ। ਘੋੜਾ ਰਾਜਵੀਰ ਦਾ। ਹਾਂਜੀ, ਅਲਫਾਜ਼ ਦਾ। ਤੁਸੀਂ ਕਿਹਦੇ ਹੋ? ਹਾਂ, ਅਸੀਂ ਆਹ ਅਕਾਲ ਪੁਰਖ ਦੇ। ਇੱਕ ਵਾਰੀ ਬਾਬਿਆਂ ਦੇ ਨਾਂ ਤੇ ਜੈਕਾਰਾ ਛੱਡ ਦਿਓ। ਸਤਿ ਸ੍ਰੀ ਅਕਾਲ। ਕਿਹੜਾ ਖੜਾ ਹੋ ਕੇ ਆਇਓ ਬਾਬਾ ਜੀ, ਤੁਹਾਨੂੰ ਵੀ ਪੀਜੀਆਈ ਪਹੁੰਚਾਵਾਂ ਮੈਂ। ਆਇਓ ਖੜੇ ਹੋ ਕੇ। ਜਿਹੜੀ ਇੱਕ ਮੇਰੀ ਵੀਡੀਓ ਵਾਇਰਲ ਹੋਈ ਸੀ, ਇਹ ਤਲਵੰਡੀ ਡਿੱਗਿਆ ਸੀ ਉੱਥੇ। ਬਾਬਾ ਜੀ ਇੱਥੋਂ ਆਓ ਤਾਂ ਖੜੇ ਹੋ ਕੇ। ਇੱਕ ਰਹਿੰਦਾ ਘੋੜਾ ਮੱਖਣ ਦਾ ਰਹਿੰਦਾ, ਇਹਨੂੰ ਨਹੀਂ ਰਹਿਣ ਦਿੱਤਾ ਸੀਗਾ। ਬਾਬਾ ਜੀ ਫਿਰ ਨਿਕਾਲੋ ਪੰਜ ਚਾਰ ਘੋੜੇ ਦੇ ਗੇੜੇ ਚੱਜ ਨਾਲ ਲਵਾ ਦਿਓ। ਹੈਂ, ਭਜਾ ਕੇ ਲਾ। ਗੁਰੂ ਦੀਆਂ ਲਾਡਲੀਆਂ ਫੌਜਾਂ ਇੱਕਣ ਲੱਗਣਗੀਆਂ।
ਜੱਸੀ ਕਹਿੰਦਾ ਵੀ ਬਾਬੇ ਨੂੰ ਨਾਂ
ਮੈਂ ਕੁਛ ਦਵਾਉਣਾ ਵੀ ਆ ਤੈਨੂੰ।
ਕਹਿੰਦਾ ਜੱਸੀ ਕਹਿੰਦਾ ਨਾਂ ਲਿਖਾਇਆ ਵਿੱਕੀ ਕੋਲੇ।
ਮੈਂ ਨਾਂ ਤਾਂ ਤੁਹਾਡਾ ਪ੍ਰਮਾਤਮਾ ਕੋਲੇ ਲਿਖਿਆ ਪਿਆ। ਮਗਰ ਦੇਖਿਓ ਗੱਡੀ ਆ ਬਾਬਾ ਜੀ। ਬਾਈ ਜੀ ਤੋਰਨਾ ਮਹਿਲ ਕਲਾਂ ਵਾਲਿਓ। ਇਹ ਮਹਿਲ ਖੁਰਦ ਵਾਲੀ ਆ, ਮਹਿਲ ਕਲਾਂ। ਬਾਈ ਜੀ ਇਹ ਘੋੜੇ ਦੀ ਵੀ ਡੀ ਡਾਊਨ ਤੁਸੀਂ ਦੇਖਿਓ, ਇਹਨਾਂ ਨੇ ਭੱਜਣ ਲਾ ਲਿਆ ਸੀਗਾ, ਪਰ ਪਰਮਾਤਮਾ ਨੇ ਹੁਸਨ ਇਹਨੂੰ ਵੀ ਬਹੁਤ ਦਿੱਤਾ ਹੋਇਆ। ਬੱਚੇ ਵੀ ਇਹਦੇ ਸੋਹਣੇ ਆਏ ਆ। ਉਹ ਗੱਡੀਆਂ ਵਾਲਿਓ ਬਚਿਓ ਭਾਈ।
ਛੱਡ ਫਿਰ। ਹਾਂ, ਲਓ ਬਾਈ ਜੀ, ਹੁਣ ਆਪਣੇ ਆਪ ਤੇ ਆਪਣੇ ਬੱਚਿਆਂ ਨੂੰ ਸਾਂਭ ਕੇ ਰੱਖਿਓ। ਇੱਕ ਖੱਚਰ ਰੇੜਾ ਵੀ ਉਧਰੋਂ ਆਉਣ ਲੱਗਿਆ। ਛੱਡ ਦੇ ਬਾਈ ਜੀ, ਜੱਸੀ, ਆ ਖੱਚਰ ਰੇੜੇ ਨੂੰ ਵੀ ਝੰਡੀ ਦੇ ਦਿਓ। ਜੱਸੀ, ਆ ਵੀਰਾ ਖੱਚਰ ਰੇੜੇ ਨੂੰ ਦੇਈਂ ਝੰਡੀ। ਬਾਈ ਜੀ, ਮੋੜ ਲਿਆ, ਮੋੜ ਲਿਆ, ਤੁਹਾਨੂੰ ਇਨਾਮ ਤੁਹਾਨੂੰ ਵੀ ਵੀਰਾ। ਆ ਜਿਹੜਾ ਖੱਚਰ ਰੇੜਾ ਜੋੜੀ ਫਿਰਦਾ। ਹੈਲੋ। ਜੱਸੀ, ਛਡਾ ਦੇ ਖੱਚਰ ਰੇੜਾ, 500 ਰੁਪਈਆ ਕਾਲੇ ਜੋਧਾ ਵੱਲੋਂ ਆ। ਸਵੇਰੇ ਖਾਸੀਆਂ ਗੁੱਟੀਆਂ ਜਿਹੀਆਂ ਦਿਖਾਉਂਦਾ ਸੀਗਾ। ਲਓ ਬਾਈ ਜੀ, ਰੇੜਾ ਆਉਣ ਲੱਗਿਆ, ਹੁਣ ਆਪਣੇ ਆਪ ਬੱਚਿਆਂ ਨੂੰ ਸਾਂਭ ਕੇ ਰੱਖਿਓ। ਅੱਜ ਇਹ ਖੱਚਰ ਰੇੜਾ ਆ ਗਿਆ ਬਾਈ ਜੀ, 500 ਰੁਪਈਆ ਕਾਲਾ ਜੋਧਾ, ਜਬਰ ਜੰਗ ਦਾ ਮਾਲਕ। ਆ ਗਿਆ ਜਬਰ ਜੰਗ ਮੂਹਰੇ। ਨਾਲ ਗੁਰਪ੍ਰੀਤ ਲਾਡ ਜਿਹੜਾ ਲਾਲ ਪੱਗ ਵਾਲਾ, ਇਹ ਜਬਰ ਜੰਗ ਆ।
ਤੇ ਹੁਣ ਕਿੱਧਰ ਲੰਘ ਗਿਆ ਤੂੰ?
ਬਾਈ ਜੀ, ਮਸ਼ਹੂਰੀ ਕਰਨੀ ਪੈਂਦੀ ਆ, ਖੱਚਰ ਰੇੜੇ ਨੂੰ 500 ਦਵਾਇਆ ਤਾਂ ਜਬਰ ਜੰਗ ਆਇਆ। ਰੂਪੇ ਪਰਲੇ ਦਾ ਕੀ ਨਾਮ ਆ? ਯੋਧਾ, ਜਿਹੜਾ ਤੋਰਿਆ ਸੀ ਰੇਵੀਆ ਚਾਲ। ਉਰਲੇ ਪਾਸੇ ਜਬਰ ਜੰਗ ਆ, ਇਹ ਗੁਰਪ੍ਰੀਤ ਲਾਡ ਆ, ਦੋਨੇ ਘੋੜੇ ਭਾਈ ਆ, ਦੋਨੇ ਫੌਜੀ ਦੇ ਬੱਚੇ ਆ ਵੀਰੋ। ਬਹੁਤ ਸੋਹਣੇ ਰਿਜ਼ਲਟ ਇਹਨਾਂ ਦੇ ਵੀ ਆਏ ਆ। ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ। ਓ ਬਾਈ ਜੀ, ਇੱਕ ਮੱਖਣ ਜੱਸੀ ਵੀਰ, ਖੱਚਰ ਰੇੜਾ 500 ਮੇਰੇ ਕੋਲ ਹੀ ਰਹਿ ਜਾਣਾ ਨਹੀਂ।
ਆ ਫੇਰ ਆ ਗਏ।
ਕਿਹੜਾ?
ਚੜੱਤੇ ਮਾਰ।
ਇਹਨਾਂ ਨੇ ਲੜ ਪੈਣਾ, ਲਾਡ ਕਹਿੰਦੇ ਤੂੰ ਛੱਡ ਛੱਡ ਭੱਜਣਾ। ਹੰਭੇ ਆ, ਘੋੜਾ ਨਹੀਂ ਹੰਭਦਾ ਹੁੰਦਾ। ਇਹ ਤਾਂ ਫਿਰ ਅਨੰਦਪੁਰ ਸਾਹਿਬ ਤੋਂ ਜਦੋਂ ਨੰਦੇੜ ਦੀ ਧਰਤੀ ਵੱਲ ਨੂੰ ਜਾਂਦੇ ਆ ਨਾ।
ਆ ਗਏ ਬਾਬੇ।
ਆ ਗਏ ਬਾਬੇ। ਬਾਬਾ ਜੀ, ਛੱਡੀਂ ਜੈਕਾਰਾ ਕੇਰਾਂ। ਨਾ ਬਾਈ ਜੀ। ਜੀਪ ਆਉਂਦੀ ਆ ਮੂਹਰੇ।
ਕੋਈ ਆਉਣ ਨਾ ਦਿਓ, ਇੱਕ ਰਹਿ ਗਿਆ, ਉਸ ਤੋਂ ਬਾਅਦ ਇੱਕ ਰੇੜਾ ਆਉਣਾ, ਉਹ ਬੰਦੇ ਬਹੁਤ ਔਖੇ ਨੇ।
ਰੇੜੇ ਨੂੰ ਪਹਿਲਾਂ ਛੱਡ ਦੋ। ਓ ਬਾਈ ਜੀ, ਰੇੜਾ ਪਹਿਲਾਂ ਛੱਡ ਦੋ, ਪਰਜਾ ਪੱਤਾਂ ਦੇ ਦਲੱਤੇ ਬੜੇ ਖਰਾਬ ਹੁੰਦੇ ਆ। ਇਹ ਕਰ ਲਿਓ, ਰੇੜਾ ਛੱਡਣ ਲੱਗੇ ਆ। ਸੋਨੀ, ਪਹਿਲਾਂ ਰੇੜਾ ਛਡਾ ਦੇ, ਲੋਕ ਸਵਾਦ ਸਵੂਦ ਲੈਣਗੇ ਆਪਦਾ। ਚੱਲ ਨੀ ਦਲੀਪੋ, ਮੇਲਾ ਲੱਗਿਆ ਛਪਾਰ ਦਾ, ਰੇੜੇ ਵਾਲਾ ਭਾਈ ਤੈਨੂੰ ਵਾਜਾਂ ਮਾਰਦਾ। ਇਹ ਜਗਰਾਵਾਂ ਦੀ ਮੰਡੀ ਆ, ਰੋਸ਼ਨੀ ਜਗਰਾਵਾਂ ਦੀ। ਕਾਲੇ, 500 ਵੀ ਤਿਆਰ ਰੱਖ ਯਾਰ।
ਇਹ ਇਹੀ ਤੁਰਨਾ, ਇਹੀ ਤੁਰਨਾ। ਜੱਸੀ ਹੁਣ ਮੂਹਰੇ ਬਾਈ ਜੀ, ਉਹਦੇ ਬ੍ਰੇਕਾਂ ਨਹੀਂ ਹੋਣੀਆਂ ਰੇੜੇ ਦੇ। ਰੇੜਾ ਛਡਾਇਓ ਜੱਸੀ ਵੀਰ, ਪਤਾ ਲੱਗ ਜੂ। ਨਾਲੇ ਅੱਗੇ ਕੰਨ ਵੱਢੋ ਆ। ਪੱਖੋ ਵਾਲੀਆਂ ਦਾ ਸਰੂਪ ਸਿੰਘ ਹੋਣਾਂ ਦਾ ਭੱਜਦਾ ਹੁੰਦਾ ਸੀਗਾ। ਲੋਕ ਅੰਦਾਜ਼ਾ ਲਾ ਲੈਂਦੇ ਸੀ ਵੀ ਬੌਲਦ ਕਿੰਨਾ ਸਮਾਂ ਲਾਉਣਗੇ। ਲੈ ਲੈ ਗਿਆ 500। ਬਾਬੇ, ਬਾਬਾ ਜੀ, ਰਕਬੇ ਵਾਲਿਓ, ਪਰ ਕਰੀ ਗੱਲ ਆ। 500 1000 ਤੇਰਾ ਰਹਿ ਗਿਆ ਵਿੱਚੇ ਹੀ। ਮਾਰੀ ਆ ਗੱਲਾਂ ਹੁਣ। ਲੈ ਕੇ ਪਰਜਾ ਪੱਤਬਾਜੀ ਮਾਰ ਕੇ ਬਾਕੀ ਹਾਲ ਪੁੱਛ ਪੁੱਛਦੇ ਰਹਿ ਗਏ। ਰੇੜਾ ਆ ਗਿਆ, ਰੇੜਾ ਆਉਂਦਾ ਬਾਜੀ, ਰੇੜਾ। ਬਾਈ ਆਪੇ ਪਰੇ ਹੋ ਜਾਣੇ ਆ, ਰੇੜਾ ਛੱਡੋ ਤੁਸੀਂ, ਰੇੜਾ ਛੱਡੋ ਬਾਈ ਜੀ। ਪੂਛ ਪੂਛ ਨਾਲ ਕੋਈ ਨਹੀਂ ਪਰੇ ਹੁੰਦਾ। ਜੱਸੀ ਛੱਡ ਦੋ ਰੇੜਾ। ਲਾ ਬਾਈ ਜੀ, ਰੇੜਾ ਆਉਂਦਾ ਮੂਹਰੇ, ਆਪਣੇ ਆਪ ਤੇ ਆਪਣੇ ਬੱਚਿਆਂ ਨੂੰ ਬਚਾ ਕੇ ਰੱਖਿਓ।
ਉਹ ਆ ਗਿਆ, ਉਹ ਆ ਗਿਆ, ਆ ਗਿਆ।
ਆ ਗਿਆ ਬਾਈ ਖੱਚਰ ਵਾਲਾ ਬਾਈ ਜੀ, ਬਚਿਓ ਬਚਿਓ, ਤੰਬੂ ਤੰਬੂ ਆਉਂਦਾ, ਬਚਿਓ ਬਾਈ ਜੀ ਬਚਿਓ। ਪਰਜਾ ਪੱਤ ਇੰਨਾ ਜਗਰਾਵਾਂ ਵਾਲੇ ਭੱਠੇ ਤੋਂ 3 ਸਾਲ ਨਹੀਂ ਕੁੱਟਣਾ ਸੀ ਜਿੰਨਾ ਕੋਲ। ਹਾ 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 ਹਾ। ਕਿਆ ਬਾਤ ਆ। ਹੱਲਾ ਗੁੱਲਾ ਤਾੜੀਆਂ ਤੂੜੀਆਂ ਮਾਰ ਦਿਓ ਫਿਰ। ਉਹ ਤਿੰਨ ਦਿਨ ਨਹੀਂ ਉੱਠਣੇ ਯਾਰ ਲੁਧਿਆਣੇ ਤੋਂ ਆ।
ਓਏ ਇਹਦੇ ਸਕਿੰਟ ਕਿੰਨੇ ਆ?
ਹੈਂ?
ਇਹਦੇ ਸਕਿੰਟ ਕਿੰਨੇ ਆ?
ਇਹਦੇ ਇਹਦੇ ਸਕਿੰਟ ਤਾਂ ਫਿਰ ਖੱਚਰ ਰੇੜੇ ਵਾਲੀ ਨੋਟ ਕਰਨਗੇ।
ਸਕਿੰਟ ਕਿੰਨੇ ਆ?
ਮੰਡੀ ਘੋੜਾ ਆਉਂਦਾ ਹੁਣ। ਸਕਿੰਟ ਥੋੜੇ ਲਾ ਗਿਆ ਸੀ, 16 ਕੁ ਲਾ ਗਿਆ ਸੀ ਪੂਰਾ। ਫਿਰ ਜਦੋਂ 25, 26, 27, 28 ਫਰਵਰੀ ਨੂੰ, 1-2 ਮਾਰਚ ਨੂੰ ਮੰਡੀ ਲੱਗੀ। ਬਾਈ ਜੀ, ਹੁਣ ਘੋੜਾ ਚਾਲ ਵਾਲਾ ਆਉਣ ਲੱਗਿਆ। ਉਹ ਕਾਕਾ 500 ਲੈ ਜਾਓ। ਦੇਖ ਲੈ ਰਸ ਭਰੀ ਨੂੰ ਕਿਵੇਂ ਖੁਸ਼ ਹੋਏ ਆ ਸਾਰੇ, ਤੇ ਬੇੜਾ ਹੀ ਲੱਗਿਆ ਉਹ ਆ। 7 2194 ਮੱਖਣ ਸਿੰਘ ਜੀ ਮਹਿਲ ਕਲਾਂ। ਸੋ ਬਹੁਤ ਬਹੁਤ ਧੰਨਵਾਦ ਬਾਈ ਜੀ। ਇੱਕ ਹੋਰ ਆਉਂਦਾ, ਉਹ ਝੰਡੀ ਹਿਲਾਉਂਦਾ ਜੱਸਾ। ਸੋ ਸਾਰਿਆਂ ਨੂੰ ਬਾਈ ਜੀ ਬਹੁਤ ਧੰਨਵਾਦ ਪੂਰੇ ਪ੍ਰਬੰਧਕ ਕਮੇਟੀ ਵੱਲੋਂ, ਮੇਰੇ ਵੱਲੋਂ ਵੀ। ਤੁਹਾਡਾ ਛੋਟਾ ਵੀਰ ਵਿੱਕੀ ਗਰੇਵਾਲ ਗੁੱਜਰਵਾਲ। ਮੇਰਾ YouTube channel subscribe ਕਰ ਲਿਓ, ਆਉਣ ਵਾਲੇ ਦਿਨਾਂ 'ਚ ਵਧੀਆ। ਹੋਰ ਆ ਗਏ? ਆ ਜਾਓ, ਆ ਜਾਓ, ਆ ਜਾਓ, ਆ ਜਾਓ, ਪੈ ਕੇ ਆ ਜਾ ਉੱਤੇ। ਆ ਕੀ ਨਾਮ ਬਾਈ ਜੀ ਦਾ? ਨਾਂ ਤਾਂ ਦੱਸਣਾ, ਗਾਹਾਂ ਕੋਰਟ ਕਚਹਿਰੀ 'ਚ ਵੀ ਤੁਸੀਂ ਜਾਣਾ, ਕਿਉਂਕਿ ਜਦ ਇਹਨੇ 19 21 ਗੱਲ ਕਰ ਦੇਣੀ ਆ। ਤੇ ਕੀ ਨਾਮ? ਲੁਧਿਆਣੇ ਤੋਂ ਵਰਿੰਦਰ ਸਹਿਗਲ ਕੌਂਸਲਰ, ਕਿਹੜੀ ਪਾਰਟੀ ਵੱਲੋਂ ਆ? ਜੇ ਉਲਟ ਹੋਵੇ ਤਾਂ ਫਿਰ ਗੱਲ ਬਣਨੀ ਨਹੀਂ ਹੈਗੀ। ਬਸ ਫੇਰ ਠੀਕ, ਫੇਰ ਚੱਲ ਜੂ ਕੰਮ, ਚੱਲ ਜੂ, ਚੱਲ ਬਿੱਟੂ ਨਾਲ ਚੱਲ ਜੂ ਕੰਮ। ਬੀਜੇਪੀ ਤੋਂ ਕੌਂਸਲਰ, ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜੀਆਂ ਆਉਣੀਆਂ, 500 ਰੁਪਈਆ ਉਹਨਾਂ ਵੱਲੋਂ ਆ। ਕਿਹੜੇ ਵਾਰਡ ਤੋਂ ਆ ਬਾਈ ਜੀ? 5 ਤੋਂ, 5 ਨੰਬਰ ਵਾਰਡ ਤੋਂ, 5 ਨੰਬਰ ਵਾਰਡ ਤੋਂ 500 ਰੁਪਈਆ। ਠਹਿਰ ਜਾ, ਨਿਹੰਗ ਨੇ ਮੇਰਾ ਖਹਿੜਾ ਨਹੀਂ ਛੱਡਣਾ, ਇੱਥੇ ਘੇਰ ਲੂ ਰੱਖ ਦੇ।
ਰਾਜਾ ਰਾਜਾ ਮੱਖਣਾ, ਇੱਕ ਘੋੜਾ ਭਜਾ ਲੈਣ ਦੇ। ਬਹੁਤ ਧੰਨਵਾਦ ਬਾਈ ਜੀ, ਧੰਨਵਾਦ ਸਰਦਾਰ ਸ਼ਿੰਗਾਰਾ ਸਿੰਘ ਜੀ, ਪਰਮਾਤਮਾ ਨੇ ਲੰਬੀ ਉਮਰ ਕਰਤੀ ਹੈ ਇਹਨਾਂ ਦੀ। ਸੋਨੀ ਵੀਰ ਬਰੁੰਦੀ ਤੇ ਬਾਈ ਜੀ ਦਾ ਨਾਮ ਗੇਜੇ ਬਾਈ ਜੀ ਦਾ ਛੋਟਾ ਭਰਾ। ਬਹੁਤ ਧੰਨਵਾਦ ਵੀਰੋ। ਬਾਈ ਅੰਗਰੇਜ਼ ਸਿੰਘ ਹੋਣੀ ਇਸ ਦੁਨੀਆ ਤੋਂ ਚਲੇ ਗਏ। ਬਾਈ ਸ਼ਿੰਗਾਰਾ ਸਿੰਘ ਤੇ ਅੰਗਰੇਜ਼ ਦੀ ਜੋੜੀ ਬਾਈ ਜੀ ਤਕਰੀਬਨ 25, 30 ਸਾਲ, 40 ਸਾਲ ਪਹਿਲਾਂ ਤੋਂ ਚੱਲੀ ਆਉਂਦੀ ਸੀ। ਸੋ ਲਓ ਬਾਈ ਜੀ, ਗੁਰੂ ਦੀ ਲਾਡਲੀ ਫੌਜ ਆਉਣ ਲੱਗੀ ਆ। ਕੌਂਸਲਰ ਸਾਹਿਬ ਲੁਧਿਆਣੇ ਤੋਂ 5 ਨੰਬਰ ਵਾਰਡ ਤੋਂ, ਉਹਨਾਂ ਵੱਲੋਂ 500 ਰੁਪਈਆ ਵਾ। ਉਹ ਛੱਡ ਪਾਰੀ ਮਨ ਹੈ ਨਹੀਂ ਲੰਘਦਾ ਮੈਨੂੰ ਲੱਗਦਾ। ਮੈਂ ਇੱਕ ਮਿੰਟ ਹੋਰ ਦੇਖਣਾ, ਨਾਮ ਮੁੰਡਾ ਲੱਗਿਆ ਪਰ।
ਵੀਰੇ, ਸਾਈਡ ਤੇ ਹੋ ਜਾਓ।
ਬਾਬੇ ਨੂੰ ਮਾਰਦੇ ਪਿੱਛੋਂ ਛਾਂਟਾ, ਇੱਕ ਘੋੜੇ ਦੇ ਲਾ ਦੇ, ਇੱਕ ਬਾਬੇ ਦੇ ਲਾ ਦੇ, ਆਪੇ ਭੱਜ ਲੈਣਗੇ। ਰੰਗ ਵਾਲਾ ਘੋੜਾ ਬਾਬਾ, ਭੱਜਿਆ, ਭੱਜਿਆ, ਬਾਜੀ ਭੱਜਿਆ, ਮੂਹਰੇ ਪੰਜ ਚਾਰ ਬੰਦੇ ਹੈ ਨਹੀਂ, ਮੂਹਰੇ ਪੰਜ ਚਾਰ ਬੰਦੇ ਹੈ ਨਹੀਂ। ਕੌਂਸਲਰ ਸਾਹਿਬ, ਹਾਏ ਹਾਏ ਹਾਏ। ਬਾਬਾ ਮਗਰ ਲੜਾ ਗਿਆ, ਉਹ ਬਾਜੀ ਭੱਜਿਆ, ਉਹ ਭੱਜਿਆ, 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 ਬਾਜੀ, ਭੱਜਿਆ, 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 ਭੱਜਿਆ। ਮੈਨੂੰ ਲੱਗਦਾ ਬੱਸ ਕਰੀਏ, ਹੱਲਾ ਗੁੱਲਾ ਹੋ ਕੇ ਜਾਊਗਾ। ਹੁਣ ਬੱਸ ਹੀ ਕਰੀਏ। ਉਹ 500 ਲੈ ਜਾਓ ਕਾਕਾ। ਆ ਜਾਓ, ਆ ਜਾਓ, ਆ ਜਾਓ, 500 ਤੁਸੀਂ ਲੈ ਜਾਓ। ਭੱਜ ਕੇ ਆ, ਰਸ ਭਰੀ ਤਾਂ ਜੁਗਨੀ ਆਉਣੀ ਆ। ਚੱਲ ਦੇ 500 ਰੁਪਈਆ ਦਾ ਪਹਿਲਾਂ ਇਹਦਾ। ਆ ਜਾ, ਆ ਜਾ। ਤੂੰ ਊਈਂ ਨਾ ਕੱਢ ਕੇ ਛੁਰਾ ਮਾਰਦੀਂ ਜਿਵੇਂ ਝਾਕਦਾ ਹੁੰਦਾ ਮੈਂ। 500 ਰੁਪਏ ਆ ਗਿਆ ਮੁੰਡਾ, ਛੇਤੀ ਦੇ ਦੇ, ਹੋਰ 1000 ਦੇਣਾ ਪੈ ਜਾਵੇ। ਖੁਸ਼ ਹੋ? ਗਾਹਾਂ ਨੂੰ ਪੰਜ ਚਾਰ ਇਹਨੇ ਲਿਆਇਓ ਫਰਵਰੀ ਚ। ਬਾਬਾ ਜੀ, ਕਿੱਥੇ ਆ? ਉਹ ਨਹੀਂ ਛੱਡਦਾ, ਪਤਾ ਨਹੀਂ ਗੁੱਜਰਾਂ ਵਾਲਾ ਆ ਜਾਵੇ ਮੇਰੇ ਕੋਲੇ। ਬਾਬੇ, ਬਾਬਾ ਜੀ, 500। ਬਾਬਾ ਜੀ, ਆ ਜਾ, ਹੁਣ ਇੰਟਰਵਿਊ ਦੇਣ ਲੱਗੇ, ਵਿਆਹ ਹੈ ਬਾਬਾ ਜੋਗਿੰਦਰ ਸਿੰਘ ਨੇ ਤੇਰਾ ਕਰਾਉਣਾ ਹੈ ਨਹੀਂ ਹੁਣ। ਬਚ ਗਿਆ ਬੰਦਾ, ਮੈਨੂੰ ਕੀ ਸੀ ਨਾ, ਹੁਣ ਨੰਬਰ ਤੇ ਜਾ।
ਮੈਂ ਕਿਹਾ 500 ਦਾ ਇੱਕ ਛੋਲੇ ਖਾਂਦਾ, 1100 ਰੱਖ ਤੇ।
ਮੈਨੂੰ ਪਤਾ ਸੀ ਤਾਂ ਹੀ ਉੱਥੇ ਅੜਿਆ ਹੋਇਆ ਸੀਗਾ। ਚੱਲ ਦੇ ਦੇ 1100 ਹੀ ਦੇ ਦੇ। ਮੈਂ ਹੋ ਗਿਆ, ਹੋ ਗਿਆ। ਇੱਕ ਜੈਕਾਰਾ ਛੱਡ ਦੇ, ਛੋਲਿਆਂ ਦੇ ਨਾਂ ਤੇ ਆ, ਆਪ ਨਾ ਕੁਝ ਖਾ ਜੀ। 100 ਵੀ ਦੇ, 1100। ਬਾਈ ਜੀ ਜੈਕਾਰਾ। ਹੁਣ ਛੋਲੇ ਪਾਉਣੇ ਆ। ਜਿਵੇਂ ਤੂੰ ਪੈਸਿਆਂ ਨੂੰ ਜਾਂਦਾ, ਛੋਲੇ ਤਾਂ ਨਹੀਂ ਪਾਉਂਦਾ। ਨਾ, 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 ਮੈਂ ਤੈਨੂੰ ਦੇ ਕੇ ਮਰਨਾ ਮੈਂ। ਅੱਜ ਦੋ ਬਾਈ। ਇਹ ਜੋਧਾ ਵਾਲੇ ਪਰਿਵਾਰ ਵੱਲੋਂ ਆ, ਕੌਂਸਲਰ ਸਾਹਿਬ ਵੱਲੋਂ। ਆਹੋ, ਹੁਣ 11,000 ਭਾਲਦਾ ਹੋਏਗਾ। ਬਹੁਤ ਬਹੁਤ ਧੰਨਵਾਦ ਬਾਈ ਜੀ, ਖੁਸ਼ ਆ ਸਾਰੇ? ਇੱਕ ਵਾਰੀ ਤਾੜੀਆਂ ਮਾਰ ਦਿਓ ਬਾਈ ਜੀ, ਪ੍ਰਬੰਧਕ ਵੀ ਦਾ।
ਜਾਵੇ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਧੰਨਵਾਦ। ਜੰਤ ਕੌਰ ਦੀ ਅੱਖਾਂ ਬੰਦ ਪਈਆਂ ਆ। ਲਓ ਬਾਈ ਜੀ, ਆ ਗਿਆ ਬਾਈ ਜੀ। ਮੈਂ ਅੱਜ ਹੀ ਗੱਲਾਂ ਕਹਤੀਆਂ, ਇੰਟਰਵਿਊ 'ਚ ਕੀ ਕਹੂੰਗਾ, ਪਰ ਦਰਸ਼ਨ ਹੀ ਕਾਫੀ ਆ, ਖਲੀਫਾ ਆਉਂਦਾ, ਖਲੀਫਾ। ਸੋ 25 ਵੀ ਕਰ ਦਈਏ। ਜੱਗੇ, ਅੰਕਲ ਕਹਿੰਦੇ 25 ਵੀ ਆ। ਤਾਂ ਬਾਈ ਜੀ, ਸ਼ੈਰੀ ਪੰਧੇਰ ਸਾਹਿਬ ਬਾੜੇਵਾਲ ਤੋਂ, ਸ਼ੈਰੀ ਪੰਧੇਰ ਬਾੜੇਵਾਲ ਤੋਂ, ਸੁਲਤਾਨ ਆ ਤੇ ਉੱਤੇ ਵੀ ਸੁਲਤਾਨ ਬੈਠਾ ਮੈਨੂੰ ਲੱਗਦਾ। ਲਾਡ, ਗਾਹਾਂ ਕੋਈ ਸ਼ੂਟਿੰਗ ਲੱਗਦੀ ਨਹੀਂ ਤੇਰੀ। ਲਾਡ, ਕੋਈ ਸ਼ੂਟਿੰਗ ਹੈ ਨਹੀਂ ਗਾਹਾਂ? 6 ਮਹੀਨੇ ਲਈ ਬੈਂਡ ਆ ਇਹ, ਕਿਉਂਕਿ ਜਦੋਂ ਇੱਥੇ ਪਹਿਲਾਂ ਸਵਾਰੀ ਐਵੇਂ ਕਰਦਾ ਹੁੰਦਾ ਸੀ, ਇਹ ਗੁਰਪ੍ਰੀਤ ਲਾਡ ਆ, ਫਿਲਮਾਂ 'ਚ ਕਈਆਂ 'ਚ ਆਇਆ। ਜਦੋਂ ਬਾਈ ਜੀ ਟ੍ਰੈਂਡ ਚੱਲਿਆ ਸੀ ਨਾ ਕੁੰਡੀਆਂ ਮੁੱਛਾਂ ਦਾ, ਫਿਰ ਇਹ ਤੋਂ ਗੱਲ ਸ਼ੁਰੂ ਹੋਈ ਸੀ। ਮੈਂ ਊਈਂ ਨਹੀਂ ਕਹਿੰਦਾ, ਸੱਚੀ ਮੁੱਚੀ ਗੱਲ ਆ, ਸੱਚੀ ਗੱਲ ਆ ਨਾ। ਤੇ ਇਧਰੋਂ ਮੂਹਰੇ ਅਰਸ਼ ਆਉਂਦਾ ਕਾਲੇ ਦਾ ਕੁੰਡੀਆਂ ਮੁੱਛਾਂ ਵਾਲਾ। ਅਰਸ਼ ਆ ਜਾ, ਸਵੇਰੇ ਤੇਰੀ ਚਾਹ ਪਵਾਈ ਦਾ ਮੁੱਲ ਮੋੜ ਦਿੰਦਾ ਮੈਂ। ਨਹੀਂ, ਬਾਪੂ ਦਾ ਤਾਂ ਦੇ ਲੈਣ ਦੇ ਗੇੜਾ ਇੱਕ। ਇਹ ਬਾਈ ਜੀ ਜਿਹੜਾ ਘੋੜਾ ਜਿੱਤਿਆ ਹੋਇਆ ਉਹ ਆ ਇਹ ਸੁਲਤਾਨ ਲੋਪੋ ਗਵਾੜ ਵਾਲਾ। ਦੇਖ ਲਓ ਜੇ ਕਿਸੇ ਨੇ ਆਪਣੇ ਗੁਰਦਿਆਂ ਦਾ ਜਾਂ ਆਂਤੜੀਆਂ ਦਾ ਆਪਰੇਸ਼ਨ ਕਰਾਉਣਾ ਇਹਦੇ ਤੇ ਬਹਿ ਕੇ। ਭਲਵਾਨ ਜੀ, ਇੱਕ ਵਾਰੀ ਤੁਸੀਂ ਬੈਠੋ, ਜੇ ਸਿਰੇ ਤੱਕ ਚਲੇ ਗਏ, ਕਾਲੇ ਜੋਧਾ ਮਨੀਲਾ ਵਾਲੇ ਵੱਲੋਂ 500 ਰੁਪਈਆ, 1000, 1500, 2100 ਜਗਪ੍ਰੀਤ ਵੱਲੋਂ।
ਹੌਲੀ ਹੌਲੀ ਲਈ। 10,000 ਵੀ ਮਾੜਾ।
ਹੈਂ?
10,000 ਵੀ ਮਾੜਾ।
ਜੇ ਤੂੰ ਉੱਥੇ ਸਿਰੇ ਤੱਕ ਚਲੇ ਗਿਆ, ਕਿਉਂਕਿ ਸਾਰੇ ਕਾਸੇ ਦਾ ਹੀ ਇਹਦਾ ਆਪਰੇਸ਼ਨ ਹੈ। DMC ਵਾਲੇ ਨੇ ਵੀ ਕਹਿਣਾ ਵੀ ਇਹੋ ਜਿਹਾ ਬੰਦਾ ਤਾਂ ਮਸਾਂ ਆਇਆ ਜਿਹੜਾ ਕੱਲਾ ਕੱਲਾ ਅੰਗ ਪਾਰ ਕਰਕੇ ਦੇਖਣਗੇ ਇਹਦਾ। ਜਿਉਂਦਾ ਰਹਿ ਵੀਰੇ। ਬਾਈ ਗੋਗੀ ਲੋਪੋ ਗਵਾੜ ਵੀਰੋ ਚੈਂਪੀਅਨ ਸੀ ਤੇ ਚੈਂਪੀਅਨ ਹੈ। ਲਾ ਗੁਰੂ ਦੀਆਂ ਲਾਡਲੀਆਂ ਫੌਜਾਂ। ਇਹ ਜੱਸੀ ਵੀਰ ਨੇ, ਨੰਗਲ ਵਾਲੇ ਨੇ, ਬਾਬਾ ਜੋਗਿੰਦਰ ਸਿੰਘ ਉਹਨਾਂ ਨੂੰ ਪਿਆਰ ਦਿੱਤਾ ਸੀ ਆਹ ਘੋੜਾ। ਇਹ ਜੱਗੇ ਕਿਹੜੇ ਦਾ ਬੱਚਾ ਵਾ? ਬਾਬਾ ਆ ਗਿਆ। ਘੋੜਾ ਰਾਜਵੀਰ ਦਾ। ਹਾਂਜੀ, ਅਲਫਾਜ਼ ਦਾ। ਤੁਸੀਂ ਕਿਹਦੇ ਹੋ? ਹਾਂ, ਅਸੀਂ ਆਹ ਅਕਾਲ ਪੁਰਖ ਦੇ। ਇੱਕ ਵਾਰੀ ਬਾਬਿਆਂ ਦੇ ਨਾਂ ਤੇ ਜੈਕਾਰਾ ਛੱਡ ਦਿਓ।
ਸਤਿ ਸ੍ਰੀ ਅਕਾਲ। ਕਿਹੜਾ ਖੜਾ ਹੋ ਕੇ ਆਇਓ ਬਾਬਾ ਜੀ, ਤੁਹਾਨੂੰ ਵੀ ਪੀਜੀਆਈ ਪਜਾਮਾ ਮੈਂ। ਆਇਓ ਖੜੇ ਹੋ ਕੇ। ਜਿਹੜੀ ਇੱਕ ਮੇਰੀ ਵੀਡੀਓ ਵਾਇਰਲ ਹੋਈ ਸੀ, ਇਹ ਤਲਵੰਡੀ ਡਿੱਗਿਆ ਸੀ ਉੱਥੇ। ਬਾਬਾ ਜੀ, ਇੱਥੋਂ ਆਓ ਤਾਂ ਖੜੇ ਹੋ ਕੇ। ਇੱਕ ਰਹਿੰਦਾ ਘੋੜਾ ਮੱਖਣ ਦਾ ਰਹਿੰਦਾ।